ਅੱਜ ਆਪਾਂ ਪਹੁੰਚੇ ਇੱਥੇ ਮਜੀਠਾ ਰੋਡ ਤੇ ਆਏ ਸੀ ਕਿ ਜਿਮ ਤੋਂ ਸਿੱਧਾ ਮੈਂ ਆਇਆ ਇੱਥੇ ਤੇ ਜਦੋਂ ਮੈਂ ਇੱਥੇ ਜਿਮ ਤੋਂ ਆਇਆ ਤੇ ਸਾਹਮਣੇ ਇਹਨਾਂ ਦੇ ਉਹ ਵੇਖੋ ਜਿਮ ਲਵਰ ਸੈਲਡ ਲਿਖਿਆ ਹੋਇਆ ਵਾ 180 ਰੁਪਏ ਦਾ ਤੇ ਜਦੋਂ ਪਹਿਲਾਂ ਤਾਂ 5-10 ਮਿੰਟ ਇਹਨਾਂ ਨੇ ਵੇਟ ਕਰਾਈ ਮੈਗਾ ਪਤਾ ਨਹੀਂ ਕਿਹੜੀ ਸ਼ੈ ਲੈ ਕੇ ਆਉਣ ਲੱਗੇ ਆ ਤੇ ਮੈਂ ਖੋਦ ਇੱਕ ਵੈਜੀਟੇਰੀਅਨ ਬੰਦਾ ਵਾ ਅਮਰ ਛਗਿਆ ਹੋਇਆ ਅਮਰਤਾਰੀ ਸਿੰਘ ਆ ਆ ਵੇਖੋ ਆਖੋ ਮੇਰਾ ਗਾਤਰਾ ਠੀਕ ਹੈ ਜਦੋਂ ਮੈਂ ਅੰਦਰ ਇੱਕ ਬਾਈਟ ਲਈ ਆ ਤੇ ਉਸ ਦੇ ਵਿੱਚ ਕਾਕਰੋਚ ਨਿਕਲਿਆ ਬਹੁਤ ਵੱਡਾ ਜੋ ਕਿ ਇਹ ਵੀਡੀਓ ਬਣਾ ਚੁੱਕੇ ਆ ਇਹ ਚੀਜ਼ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਅੰਮ੍ਰਿਤਸਰ ਦਾ ਫੂਡ ਇਨਸਪੈਕਟਰ ਆ ਜਿਹੜੀ ਵੀ ਇਹੋ ਜੇ ਜਿਮ ਲਵਰ ਸੈਲਡ ਜਿੰਨੇ ਵੀ ਖੁੱਲੇ ਹੋਏ ਆ ਉੱਥੇ ਜਾ ਕੇ ਫੂਡ ਦੀ ਇਨਸਪੈਕਸ਼ਨ ਹੋਣੀ ਚਾਹੀਦੀ ਕਿ ਕਾਕਰੋਚ ਤੁਸੀਂ ਖਵਾਈ ਜਾਂਦੇ ਲੋਕਾਂ ਨੂੰ ਸੈਲਡ ਖਾਂਦੇ ਸ਼ੁਕੀਨ ਹੋ ਜਾਣ ਸਾਵਧਾਨ ਆਹ ਦੇਖ ਲਓ ਸੈਲਡ ਦੇ ਵਿੱਚੋਂ ਨਿਕਲਿਆ ਕਾਕਰੋਚ ਤੁਹਾਨੂੰ ਦੱਸਦੇ ਕਿ ਤਸਵੀਰਾਂ ਅੰਮ੍ਰਿਤਸਰ ਦੇ ਮਸ਼ਹੂਰ ਰੈਸਟੋਰੈਂਟ ਦੀਆਂ ਨੇ ਜਿੱਥੇ ਸੈਲਡ ਦੇ ਵਿੱਚੋਂ ਕਾਕਰੋਚ ਨਿਕਲਿਆ ਦਰਸਲ ਕੁਝ ਨੌਜਵਾਨ ਜਿਮ ਲਗਾਉਣ ਤੋਂ ਬਾਅਦ ਆਪਣੀ ਡਾਈਟ ਦੇ ਵਿੱਚ ਇਸ ਰੈਸਟੋਰੈਂਟ ਦੇ ਵਿੱਚ ਸੈਲਡ ਖਾਣ ਦੇ ਲਈ ਆਉਂਦੇ ਨੇ ਤਾਂ ਜਦੋਂ ਉਹਨਾਂ ਦੇ ਵੱਲੋਂ ਸੈਲਡ ਆਰਡਰ ਕੀਤਾ ਜਾਂਦਾ ਹੈ ਤਾਂ ਜਿਵੇਂ ਹੀ ਸੈਲਡ ਉਹਨਾਂ ਦੇ ਟੇਬਲ ਤੇ ਆਉਂਦਾ ਹੈ ਤਾਂ ਜਦੋਂ ਨੌਜਵਾਨ ਖਾਣ ਲੱਗੇ ਹੁੰਦੇ ਨੇ ਤਾਂ ਵਿੱਚੋਂ ਮਰਿਆ ਹੋਇਆ ਕੋਕਰੋਚ ਨਿਕਲਦਾ ਹੈ ਤਾਂ ਜਿਸ ਤੋਂ ਬਾਅਦ ਨੌਜਵਾਨਾਂ ਨੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਹੈ ਹਾਂ ਜੀ ਨਾ ਬੰਦਾ ਮੇਰਾ ਨਾਮ ਮਨਪ੍ਰੀਤ ਸਿੰਘ ਆ ਜੀ ਹਾਂਜੀ ਅੱਜ ਵੀ ਇੱਥੇ ਪਹੁੰਚੇ ਹਾਂ ਸਭਾਤੀ ਵਾਲੇ ਜੀ ਜੀ ਅੱਜ ਆਪਾਂ ਪਹੁੰਚੇ ਇੱਥੇ ਮਜੀਠਾ ਰੋਡ ਤੇ ਆਏ ਸੀਗੇ ਜਿੰਮ ਤੋਂ ਸਿੱਧਾ ਮੈਂ ਆਇਆ ਇੱਥੇ ਤੇ ਜਦੋਂ ਮੈਂ ਇੱਥੇ ਜਿੰਮ ਤੋਂ ਆਇਆ ਤੇ ਸਾਹਮਣੇ ਇਹਨਾਂ ਦੇ ਉਹ ਵੇਖੋ ਜਿੰਮ ਲਵਰ ਸੈਲਡ ਲਿਖਿਆ ਹੋਇਆ ਵਾ 180 ਰੁਪਏ ਦਾ ਤੇ ਜਦੋਂ ਪਹਿਲਾਂ ਤਾਂ 5-10 ਮਿੰਟ ਇਹਨਾਂ ਨੇ ਵੇਟ ਕਰਾਈ ਮੈਗਾ ਪਤਾ ਨਹੀਂ ਕਿਹੜੀ ਸ਼ੈ ਲੈ ਕੇ ਆਉਣ ਲੱਗੇ ਆ ਤੇ ਮੈਂ ਖੋਦ ਇੱਕ ਵੈਜੀਟੇਰੀਅਨ ਬੰਦਾ ਵਾ ਅਮਰ ਸ਼ਗਿਆ ਹੋਇਆ ਅਮਰਤਾਰੀ ਸਿੰਘ ਆ ਆ ਵੇਖੋ ਆਹ ਕੋ ਮੇਰਾ ਗਾਤਰਾ ਠੀਕ ਹੈ ਜਦੋਂ ਮੈਂ ਅੰ ਤੇ ਉਸ ਦੇ ਵਿੱਚ ਕਵਰੇਜ ਨਿਕਲਿਆ ਬਹੁਤ ਵੱਡਾ ਜੋ ਕਿ ਅਸੀਂ ਵੀਡੀਓ ਬਣਾ ਚੁੱਕੇ ਆ ਠੀਕ ਆ ਉਹ ਤੁਹਾਨੂੰ ਵੀਡੀਓ ਸ਼ੋ ਹੋ ਜੇਗੀ ਤੇ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਅੰਮ੍ਰਿਤਸਰ ਦਾ ਫੂਡ ਇਨਸਪੈਕਟਰ ਆ ਜਿਹੜੀ ਵੀ ਇਹੋ ਜੇ ਜਿਮ ਲਵਰ ਸੈਲਡ ਜਿੰਨੇ ਵੀ ਖੁੱਲੇ ਹੋਏ ਆ ਉੱਥੇ ਜਾ ਕੇ ਫੂਡ ਦੀ ਇਨਸਪੈਕਸ਼ਨ ਹੋਣੀ ਚਾਹੀਦੀ ਕਿ ਕੌਕਰੇ ਤੁਸੀਂ ਖਵਾਈ ਜਾਂਦੇ ਲੋਕਾਂ ਨੂੰ ਜਿਹੜੇ ਬੰਦੇ ਜਿਮ ਲਾ ਕੇ ਆ ਰਹੇ ਆ ਉਹਨਾਂ ਦੀ ਹੈਲਥ ਦੇ ਨਾਲ ਤੁਸੀਂ ਇਸ਼ੂ ਕ੍ਰੀਏਟ ਕਰ ਰਹੇ ਹੋ ਹਣਾ ਜੇਕਰ ਹੈਲਥ ਦੇ ਨਾਲ ਹੀ ਅਸੀਂ ਸਮਝੌਤਾ ਕਰਨਾ ਪੈਸੇ ਪੂਰੇ ਦੇਣੇ ਆ ਤੇ ਸਾਨੂੰ ਚੀਜ਼ ਵੀ ਨਹੀਂ ਉਦਾਂ ਦੀ ਮਿਲੀ ਖਾ ਕੇ ਕੀ ਬਿਮਾਰ ਹੂੰਗਾ ਕਿਉਂ ਜਿਮੇਵਾਰ ਆ ਹਾਂ ਮੈਂ ਵੀ ਗੱਲ ਕਹਿਣਾ ਚਾਹੁੰਦਾ ਜੇਕਰ ਇਹ ਬਾਈਟ ਖਾਣ ਤੋਂ ਬਾਅਦ ਜੇਕਰ ਮੈਨੂੰ ਕੁਝ ਹੁੰਦਾ ਵਾ ਮੈਨੂੰ ਕੋਈ ਫੂਡ ਪੌਇਜ਼ਨਿੰਗ ਹੁੰਦੀ ਆ ਤੇ ਉਹਦਾ ਜ਼ਿੰਮੇਵਾਰ ਕੌਣ ਆ ਇਥੋਂ ਦਾ ਫੂਡ ਇਨਸਪੈਕਟਰ ਹੋਏਗਾ ਇਹੋ ਜਿਹੇ ਜਿਹੜੇ ਰੈਸਟੋਰੈਂਟ ਨੇ ਇਹ ਦੇਖਣੇ ਚਾਹੀਦੇ ਆ ਕਿ ਇਹਨਾਂ ਦੇ ਵਿੱਚ ਜਿਹੜਾ ਫੂਡ ਮਿਲਦਾ ਪਿਆ ਵਾ ਉਹ ਫੂਡ ਸਹੀ ਵੀ ਹੈ ਕਿ ਗਲਤ ਵੀ ਆ ਤੇ ਅੱਜ ਤਦੋਂ ਆਏ ਆ ਤੇ ਕੌਕਰੋਚ ਉਹਦੇ ਵਿੱਚੋਂ ਐਡਾ ਮੋਟਾ ਨਿਕਲਿਆ ਵਾ ਕਿੱ ਬਿਲਕੁਲ ਜੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਨੂੰ ਪੁੱਛਣਾ ਚਾਹੀਦਾ ਵਾ ਕਿ ਤੁਸੀਂ ਤੁਹਾਡੇ ਕੋਲ ਫੂਡ ਵੇਚਣ ਦਾ ਲਾਇਸੈਂਸ ਹੈਗਾ ਵੀ ਹੈ ਕਿ ਨਹੀਂ ਹੈਗਾ ਜਦੋਂ ਤੁਸੀਂ ਤਿਆਰ ਕਰ ਯਾਰ ਇੱਕ ਬੰਦਾ ਤਿਆਰ ਕਰ ਰਿਹਾ ਵਾ ਉਹਨੂੰ ਨਹੀਂ ਪਤਾ ਕਿ ਵੀ ਕਿਹੜੀ ਸਬਜੀ ਵਿੱਚ ਪਾਉਣੀ ਆ ਸਬਜੀ ਦੇ ਨਾਲ ਨਾਲ ਵੇਚ ਆਹੀ ਕੀ ਕੀ ਪਾਈ ਜਾ ਰਹੀ ਕੌਕਰਜ ਵੀ ਤੁਸੀਂ ਪਾ ਕੇ ਦਈ ਜਾਂਦੇ ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਆ ਬੰਦੇ ਨੂੰ